ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹੇ ਵੀ ਕੰਮ ਕਰ ਸਕਦੇ ਆ। ਆਹ ਇਹਨੇ ਭਰੇ ਆ ਜੀ, ਜੋ ਵੀ ਹੈ।
ਕੱਪੜੇ ਦਿੱਤੀ ਜਾਂਦੇ ਲੱਗਦੀ।
ਫੋਟੋ ਖਿਚਾ ਲੈ। ਸਾਰਿਆਂ ਤੋਂ ਪਹਿਲਾਂ ਆਉਂਦਾ ਜੀ। ਅੱਛਾ। ਅੱਜ ਬਾਰਿਸ਼ ਹੋ ਰਹੀ ਸੀ, ਥੈਲਾ ਲੈ ਕੇ ਘਰੋਂ ਆਇਆ ਵੱਡਾ, ਕਹਿੰਦਾ ਵੀ ਮੈਂ ਉੱਥੇ ਜਾਣਾ।
ਧਿਆਨ ਰੱਖਿਓ ਫਿਰ ਪਾਣੀ ਪੂਣੀ ਤੋਂ।
ਹਾਂਜੀ ਹਾਂ।
ਪਾਣੀ ਕੋਲ ਨਾ ਜਾਏਗਾ, ਚੰਗਾ।
ਹਾਂਜੀ। ਕਮਰਾ ਜਾਣੀ ਕਿ ਤੇ ਪੜ੍ਹਦਾ ਵੀ ਆ, ਜਾਣੀ ਕਿ 11th ਚ ਪੜ੍ਹ ਰਿਹਾ। ਅੱਛਾ। ਤੇ ਹੁਣ ਜਾਣੀ ਕਿ ਛੁੱਟੀਆਂ ਸੀਗੀਆਂ, ਕਹਿੰਦਾ ਵੀ ਮੈਂ
ਬਹੁਤ ਕੰਮ ਕਰਦਾ, ਰੋਜ਼ ਕਰਦਾ ਹੈ। ਹਾਂਜੀ। ਆ ਕੁੱਤਾ ਤੇਰੇ ਨਾਲ ਆਉਂਦਾ
ਬਹੁਤ ਬਹੁਤ ਰੋਕਦੇ ਆ ਜੀ ਵੀ ਤੂੰ ਰਹਿਣ ਦੇ, ਵੀ ਕੋਈ ਚੱਕਰ ਨਹੀਂ, ਕਹਿੰਦਾ ਨਹੀਂ, ਬਟ ਮੈਂ ਜਾਣਾ ਹੀ ਜਾਣਾ।
ਕੁੱਤਾ ਤੇਰੇ ਨਾਲ ਆਉਂਦਾ ਕੁੱਤਾ? ਹਾਂਜੀ। ਆੜੀ ਆ ਤੇਰਾ। ਕੀ ਨਾਮ ਹੈ ਤੇਰਾ?
ਹਾਂਜੀ। ਕਰਮਜੋਤ ਸਿੰਘ ਜੀ। ਕਰਮ ਧੁੱਲੇ ਵਾਲੇ ਦਾ ਮੁੰਡਾ ਤੇ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ, ਜਿੰਨਾ ਵੀ ਕਰ ਸਕਦਾ ਹੈ, ਹੱਥਾਂ ਨਾਲ ਮਿੱਟੀ ਭਰ ਰਿਹਾ। ਤੇ ਸਾਡਾ ਇਹ ਹੈ ਵੀ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਇਹਦਾ ਦਿੱਤਾ ਜਾਵੇ। ਇਹਦੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਮੁੰਡਾ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ।
ਮੂਵੀ ਨੂੰ ਦੇਖ ਕੇ ਲੋਕ।